ਹੁਣ ਟਰੈਕਟਰ ਹਿਸਾਬ ਨਾਲ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਦਾ ਤਕਰੀਬਨ ਪਿੰਡਾਂ 'ਚ ਲੋਕਾਂ ਕੋਲੇ ਹੈਗੇ ਆ। ਫਸਲ ਵਾਹਣ ਆਪਦਾ ਫੇਰ ਅੱਗ ਲਾ ਕੇ ਵਾਹੁੰਦੇ ਆ। ਤਰਪਾਲ ਪਾ ਕੇ ਤੇ ਲਾਉਣੀ ਮੁੜ ਕੇ ਤੀਲੀ ਹੋਈ ਆ, ਤੇ ਤੀਲੀ ਲਾ ਕੇ ਵੀ ਰੌਣੀ ਕਰਕੇ ਵਾਹੁਣੀ ਆ। ਉਹ ਵੀ ਨਹੀਂ ਕਹਿੰਦੇ ਕਿ ਨਹੀਂ ਟਰੈਕਟਰ ਦਾ ਸਾਡੇ ਦਾ ਜ਼ੋਰ ਲੱਗਦਾ। ਵੱਜ ਗਿਆ ਜੀ ਰੋਟਾਵੇਟਰ ਵੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਧਰ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੀਜ਼ਨ ਦੀ ਹੋ ਗਈ ਹੈ ਜੀ ਸਮਾਪਤੀ, ਕੰਮ ਕੁਮ ਨਿਬੜ ਗਿਆ ਹੁਣ ਤੇ ਤੂੜੀ ਵਾਲੀ ਦੇ ਦਾਲੇ ਹੋਏ ਵੇ ਆ। ਕੱਲ੍ਹ ਚਲਾਈ ਸੀਗੀ ਇਹ, ਇਹਦੇ 'ਚ ਪੱਤੀਆਂ ਜਿਹੀਆਂ ਲੰਘ ਗਈਆਂ ਵਿੱਚ, ਆਹ ਟੁੱਟ ਕੇ ਵਿੱਚ ਲੰਘ ਗਿਆ ਸੀਗਾ ਐਕਸ ਜਿਹਾ ਲਿੰਕਾਂ ਤੋਂ ਇੱਧਰ ਉੱਧਰ ਤੋਂ। ਇਹਨੇ ਫਿਰ ਸਾਰੀ ਦਿਹਾੜੀ ਹੋਈ ਗੁੱਲ ਕਰਤੀ ਕੱਲ੍ਹ ਦੀ। ਤਾਂ ਤਿੰਨ ਕੁ ਵਜੇ ਦੀ ਬੰਦ ਹੋਈ ਹੈ ਮਸ਼ੀਨ ਕੱਲ੍ਹ, ਤੇ ਹੁਣ ਲੱਗੇ ਪਏ ਆ। ਬਸ ਹੁਣ ਸਾਰਾ ਕਰ ਕੁਰ ਕੇ ਬਲੇਡ ਬਲੂਡ ਜਿਹੜੇ ਟੁੱਟੇ ਸੀ ਪਾ ਕੇ ਨਵੇਂ, ਤੇ ਹੁਣ ਥੱਲੇ ਬਾਹਰ ਰਹਿ ਗਈ ਟਰੇ ਕੱਸਣ ਵਾਲੀ, ਕੱਸ ਕੇ ਤੇ ਫਿਰ ਉਹਨੂੰ ਚਲਾਉਣੇ ਆ। ਆਹ ਲਾਇਆ ਝੋਟਾ ਇਹਦੇ ਤੇ। ਤੂੜੀ ਵਾਲੀ ਨੂੰ ਬਾਕੀ ਸਭ ਦੀ ਅੱਡੋ ਅੱਡ ਰਾਏ ਹੁੰਦੀ ਹੈ, ਪਰ ਸਾਨੂੰ ਆਹ ਟਰੈਕਟਰ ਬਹੁਤ ਵਧੀਆ ਲੱਗਦਾ ਤੂੜੀ ਵਾਲੀ ਤੇ। ਸਾਰੇ ਲਾ ਲਾ ਵੇਖ ਲਏ, ਵੱਡਾ ਅਰਜਨ ਵੀ ਛੇ ਸੌ ਪਚਵੰਜਾ ਉਹ ਵੀ ਲਾ ਕੇ ਵੇਖ ਲਿਆ, ਪਰ ਜੋ ਸਵਾਦ ਇਹ ਸਵਰਾਜ ਦਿੰਦਾ ਤੂੜੀ ਵਾਲੀ ਨੂੰ, ਉਹ ਨਹੀਂ ਵੱਜਦੀ ਕਿਸੇ ਤੋਂ ਟੱਸ। ਇੱਕ ਤਾਂ ਇਹਦਾ ਇੰਜਣ ਛੇਤੀ ਜੇ ਮੰਨ ਲਓ ਜੇ ਚੱਕਰ ਭੰਨਦਾ ਤਾਂ ਛੇਤੀ ਉੱਠ ਖੜ੍ਹਦਾ। ਦੂਜੇ ਟਰੈਕਟਰਾਂ 'ਚ ਜੇ ਭੰਨਦੇ, ਜੇ ਚੱਕਰ ਭੰਨ ਜਾਂਦੇ ਤਾਂ ਛੇਤੀ ਉੱਠਦੇ ਨਹੀਂ। ਇੱਕ ਮੁੜ ਮੁੜ ਥੋੜ੍ਹੇ ਥਾਂ 'ਚ ਆਉਂਦਾ, ਸੌਖਾ ਇਹ, ਨਾਲ ਨਾੜ ਨੂੜ ਨਹੀਂ ਭੰਨਦਾ। ਦੋ ਹਜ਼ਾਰ ਪੰਦਰਾਂ ਮਾਡਲ ਆ ਇਹ ਟਰੈਕਟਰ ਆਪਣਾ, ਅਤੇ ਸਾਰਾ ਓਰੀਜਨਲ ਆ ਟਰੈਕਟਰ। ਅਤੇ ਦੂਜੀ ਜੋੜੀ ਘਸਾਤੀ ਹਿਸਾਬ ਨਾਲ ਚਾਲੀ ਪੰਤਾਲੀ ਪੈਸੇ ਰਹਿ ਗਏ। ਚੱਲ ਗਿਆ ਇਕਵੰਜਾ ਸੌ ਘੰਟਾ ਚੱਲ ਗਿਆ ਇਹ। ਕਿਤੇ ਚਾਬੀ ਨਹੀਂ ਲੱਗੀ, ਕਿਤੇ ਨਾ ਕੋਈ ਪੰਪ ਨੂੰ, ਨਾ ਕਿਤੇ ਕਲੱਚ ਪਲੇਟ ਵੀ ਉਹੀ ਨਾਲ ਦੀ ਆ। ਅਤੇ ਬਾਕੀ ਚਲਾਈ ਚਲਾਈ ਦਾ ਫਰਕ ਹੁੰਦਾ। ਆਪਣੇ ਸਾਰੇ ਬੰਦੇ ਸਿਆਣੇ ਆ, ਜਿਹੜੇ ਡਰਾਈਵਰ ਆ ਮੁੰਡੇ ਰੱਖੇ, ਸੋਹਣਾ ਚਲਾਉਂਦੇ। ਬਾਕੀ ਕੁਛ ਅਸੀਂ ਆਪ ਵੀ ਥੋੜ੍ਹੀ ਗੌਰ ਰੱਖਦੇ ਹਾਂ। ਲਾ ਇੰਨੀਆਂ ਕੁ ਭਰੀਆਂ ਸੀਗੀਆਂ ਟਰਾਲੀਆਂ, ਇੰਨਾ ਕੁ ਹੋਇਆ ਤੂੜੀ ਵਾਲਾ ਕੋਠਾ। ਇਹ ਕੋਠਾ ਸਾਡਾ ਇੱਥੋਂ ਨਾਲੋਂ ਆਹ ਆਹ ਲੈਵਲ ਨਾਲੋਂ ਪੰਜ ਛੇ ਫੁੱਟ ਡੂੰਘਾ ਇਹ। ਮਤਲਬ ਟਰੈਕਟਰ ਟਰਾਲੀ ਥੱਲੇ ਖੜ੍ਹਾ, ਉਹ ਉੱਥੋਂ ਵਿਹੜੇ 'ਚੋਂ ਦੀਂਹਦਾ ਨਹੀਂ ਅੰਦਰੋਂ ਖੜ੍ਹਾ।
ਦੱਸਿਓ ਜੀ ਕਮੈਂਟ ਕਰਕੇ ਕਿਵੇਂ ਰਿਹਾ ਸਾਰਿਆਂ ਦਾ ਸੀਜ਼ਨ ਐਤਕੀ ਕਣਕ ਦਾ। ਪੰਜਾਬ 'ਚ ਤਾਂ ਛੇਤੀ ਹੋਈ ਸਮਾਪਤੀ ਹੋ ਗਈ, ਛੇਆਂ ਕੁ ਦਿਨਾਂ ਦਾ ਸੀਜ਼ਨ ਸੀਗਾ, ਸੱਤਾਂ ਛੇਆਂ ਕੁ ਦਿਨਾਂ 'ਚ ਨਿਬੜ ਗਿਆ ਸਾਰਾ। ਕੱਢ ਕੱਢ ਹੀ ਦਿਓ ਫਿਰ ਥੱਲੋਂ। ਹੂੰ ਚਲੋ ਮਿਲਦੇ ਹਾਂ ਤੁਹਾਨੂੰ ਗਾਂਹ ਚੱਲ ਕੇ। ਆਹ ਵੀ ਪੱਖੇ ਦਾ ਬਹੁਤ ਫਾਇਦਾ, ਗਰਦਾ ਗੁਰਦਾ ਨਹੀਂ ਆਉਣ ਦਿੰਦਾ ਮੂਹਰੇ ਟਰੈਕਟਰ ਤੇ, ਜਾਲੀ ਜੂਲੀ ਨਹੀਂ ਬਾਹਲੀ ਝਾੜਨੀ ਪੈਂਦੀ। ਤੂੜੀ ਵਾਲੀ ਦਿੱਤੀ ਆ ਜੀ ਚਲਾ, ਆਪਾਂ ਹੁਣ ਚੱਲੇ ਆ ਲੈ ਕੇ ਅਰਜਨ ਕੱਢਿਆ ਹੁਣ, ਇਹਦੇ ਮਗਰ ਪਾਈਆਂ ਤਵੀਆਂ। ਹੁਣ ਤੂੜੀ ਵਾਲਾ ਜਿੱਥੇ ਜਿੱਥੇ ਜਿਵੇਂ ਜਿਵੇਂ ਤੂੜੀ ਬਣਾਈ ਜਾਂਦੇ ਆ, ਜਿਹੜਾ ਜਿਹੜਾ ਵਾਹਣ ਵਿਹਲਾ ਹੋਈ ਜਾਂਦਾ ਮਗਰੇ ਇਹਦੇ ਵਾਹੀ ਜਾਣੀ ਆ। ਮੁੜ ਕੇ ਜਦੋਂ ਅੱਗ ਲਾ ਦਿੰਦੇ ਆ ਨਾ, ਫਿਰ ਉਹ ਜਿਹੜਾ ਪਿੱਛੋਂ ਲੱਗੀ ਲਗਾਈ ਆਉਂਦੀ ਆ, ਫਿਰ ਸਾਰਾ ਹੀ ਸਫਾਇਆ ਹੋ ਜਾਂਦਾ। ਆਪਾਂ ਅੱਗ ਲਾਉਂਦੇ ਨਹੀਂ, ਆਪਾਂ ਉਹੀ ਕੁਤਰੀ ਦਾ ਵਿੱਚ ਨਾੜ ਨੂੜ ਸਾਰਾ। ਨਾਲੇ ਤਿੰਨ ਚਾਰ ਕਿੱਲੇ ਮੱਕੀ ਹੋਰ ਬੀਜਣੀ ਆ ਕਣਕ ਦੇ ਵੱਢ 'ਚ, ਉਹ ਬੀਜਾਂਗੇ ਸਵੇਰੇ। ਨਾਲ ਤੁਹਾਨੂੰ ਮੱਕੀ ਦਿਖਾਉਣੇ ਜਿਹੜੀ ਆਪਾਂ ਪਹਿਲਾਂ ਬੀਜੀ ਆ, ਉਹ ਕਿੱਡੀ ਕਿੱਡੀ ਹੋ ਗਈ। ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਇਹ ਹੈ ਜੀ ਓਂਕਾਰ ਵਾਲਿਆਂ ਦੀਆਂ ਤਵੀਆਂ, ਇਹਨਾਂ ਦੇ ਵੀ ਇੰਪਲੀਮੈਂਟ ਬੜੇ ਸੁੱਧ ਚੱਲਦੇ ਆ। ਇਹ ਆਪਾਂ ਜਿਵੇਂ ਜਿਵੇਂ ਹੁਣ ਤੂੜੀ ਬਣਾਈ ਜਾਂਦੇ ਉਵੇਂ ਉਵੇਂ ਮਗਰੇ ਵਾਹੀ ਜਾਣੀ ਆ ਫਿਰ ਜ਼ਮੀਨ। ਮੁੜ ਕੇ ਅੱਗ ਦਾ ਨਹੀਂ ਪਤਾ ਕਿਹੜੇ ਵੇਲੇ ਕਿੱਧਰੋਂ ਕਿਸੇ ਨੇ ਲਾ ਦੇਣੀ ਆ। ਮੁੜ ਕੇ ਤਾਰਾਂ ਤੂਰਾਂ ਸਾਰੀਆਂ ਮੱਚ ਜਾਂਦੀਆਂ ਮੋਟਰਾਂ ਦੀਆਂ। ਆਪਾਂ ਮਗਰੇ ਉਹ ਖੋਲ ਪਰਲਾ, ਉਹ ਪਰਲਾ ਕਿੱਲੀ ਜਿਹੀ ਵੀ ਕੱਢ ਦੇ, ਨਾਲ ਪੈਪ ਪਿੱਛੇ ਨੂੰ ਖਿੱਚ ਲਾ। ਇੱਕ ਥੋੜ੍ਹੀ ਜਿਹੀ ਕਮੀ ਰਹਿ ਗਈ ਇਹਨਾਂ ਨੂੰ ਤਵੀਆਂ ਨੂੰ, ਪ੍ਰੈਸ਼ਰ ਵਾਲਾ ਜੈਕ ਲਵਾਉਣਾ ਸੀਗਾ ਜੋ ਲਈਆਂ ਵਾਇਆ ਜ਼ਿਆਦਾ ਵੱਡੀਆਂ ਤਵੀਆਂ, ਪਿੱਛੇ ਨੂੰ ਖਿੱਚ ਪੈਪ ਇਹ। ਤੇ ਮੂਹਰਲੀ ਮੂਹਰਲੀ ਕਿੱਲੀ ਉਹ ਮੂਹਰੇ ਪਾ ਦੇ ਪਹਿਲੇ ਨੰਬਰ 'ਚ। ਹਾਂ, ਬਾਕੀ ਮੈਨੂੰ ਇੱਕ ਰਾਏ ਦਿਆ ਜੇ ਕਮੈਂਟਾਂ 'ਚ, ਇੱਕ ਸਵਾਲ ਪੁੱਛਣਾ ਤੁਹਾਨੂੰ ਸਾਰਿਆਂ ਨੂੰ ਮੈਂ। ਆਪਾਂ ਸੰਦ ਲੈ ਲੈਨੇ ਏਡੇ ਏਡੇ ਵੱਡੇ, ਹੁਣ ਟਰੈਕਟਰ ਹਿਸਾਬ ਨਾਲ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਦਾ ਤਕਰੀਬਨ ਪਿੰਡਾਂ 'ਚ ਲੋਕਾਂ ਕੋਲੇ ਹੈਗੇ ਆ। ਫਸਲ ਵਾਹਣ ਆਪਦਾ ਫੇਰ ਅੱਗ ਲਾ ਕੇ ਵਾਹੁੰਦੇ ਆ, ਕੀ ਚੱਕਰ ਆ? ਇਹ ਅੱਗ ਲਾ ਕੇ ਹੀ ਵਾਹੁਣੇ ਆ, ਫਿਰ ਇੰਨੇ ਪੈਸੇ ਲਾਉਣ ਦਾ ਕੀ ਫਾਇਦਾ? ਤੇ ਦੱਸਿਆ ਜੇ ਆਪਦੀ ਰਾਏ, ਹਰੇਕ ਨੂੰ ਨਹੀਂ ਕਹਿੰਦਾ ਮੈਂ ਇਹ ਗੱਲ, ਮੈਂ ਕੱਢ ਗੁੱਲਾ। ਹਾਂ, ਜਿਨ੍ਹਾਂ ਨੇ ਹੁਣ ਜਿਨ੍ਹਾਂ ਕੋਲੇ ਏਡੇ ਏਡੇ ਟਰੈਕਟਰ ਆ ਰੱਖੇ, ਪੈਲੀ ਉਹਨਾਂ ਨੇ ਅੱਗ ਲਾ ਕੇ ਵਾਹੁਣੀ ਆ।
ਸਾਨੂੰ ਹੁਣ ਚਾਰ ਪੰਜ ਸੀਜ਼ਨ ਹੋ ਗਏ ਆ, ਪੰਜ ਸਾਲ, ਪੰਜ ਛੇ ਸਾਲ ਹੋ ਗਏ ਆ ਕਿ ਅਸੀਂ ਅੱਗ ਨਹੀਂ ਲਾਉਂਦੇ। ਜੇ ਮਗਰੋਂ ਲੱਗੀ ਲਗਾਈ ਆ ਗਈ ਤਾਂ ਕੀ ਕਹਿਣਾ, ਪਰ ਆਪ ਨਹੀਂ ਅਸੀਂ ਲਾਉਂਦੇ। ਇਹਦੇ ਵਿੱਚ ਹੀ ਪਾ ਗੁੱਲਾ ਪੈ ਜਾਣਾ, ਮਿੱਟੀ ਲੱਗੀ ਹੋਣੀ, ਸੰਗਲੀ ਦਾ ਵਲ ਕੱਢ। ਚਲੋ ਤੁਹਾਨੂੰ ਦਿਖਾਉਣੇ ਆ, ਵਾਹ ਵਾਹੁਣ ਲੱਗਦੇ ਆ ਅਸੀਂ, ਤੁਹਾਨੂੰ ਦਿਖਾਉਣੇ ਆ ਫਿਰ ਸਫਾਈ। ਉਹ ਚੱਲੀ ਜਾਂਦੀ ਤੂੜੀ ਵਾਲੀ ਮਸ਼ੀਨ ਆਪਣੀ, ਜਿਵੇਂ ਜਿਵੇਂ ਬਣਾਈ ਜਾਂਦੇ ਮੂਹਰੇ ਮੇਰੀ ਡਿਊਟੀ ਆ, ਮਗਰ ਮਗਰ ਵਾਹੀ ਜਾਂਦਾ ਮੈਂ। ਦੂਰ ਪਾ ਪਾ ਛੱਡੀ ਜਾਣੀ ਆ ਸਾਰੀ ਪੈਲੀ, ਮੁੜ ਕੇ ਪਈ ਰਹਿਣ ਦੇਣੀ ਮਹੀਨਾ। ਉੱਤੇ ਮੀਂਹ ਮੂੰਹ ਪੈ ਕੇ ਤੇ ਸਾਰਾ ਗਲ ਗੁਲ ਜਾਂਦਾ ਵਿੱਚ ਹੀ। ਜਦੋਂ ਨੂੰ ਝੋਨਾ ਲਾਉਣਾ ਉਦੋਂ ਨੂੰ ਕੁਝ ਨਹੀਂ ਥਿਆਉਣਾ। ਆਹ ਦਾਣੇ ਨਿਕਲਦੇ ਤੂੜੀ ਵਾਲੀ ਚੋਂ, ਇਹ ਤਾਂ ਨਿਕਲਦਾ ਤਾਂ ਕੁਛ ਨਹੀਂ ਆ, ਮਿੱਟੀ ਇਕੱਠੀ ਕਰੀ ਜਾਂਦੇ ਆ। ਇਹ ਹੈ ਜੀ ਦੋ ਸੌ ਪਝੱਤਰ ਯੂਵੋ, ਬੜਾ ਤੇਲ ਦਾ ਖਰਚਾ ਘੱਟ ਹੈ ਟਰੈਕਟਰ ਦਾ, ਇਹਦਾ ਸੁੰਘਦਾ ਹੀ ਆ। ਹਾਂ ਵੀ ਸੇਮਿਆ, ਓਕੇ ਦੀ ਰਿਪੋਰਟ ਆ। ਆਹ ਜਿਹੜੀ ਮੱਕੀ ਆਪਾਂ ਉਦੋਂ ਬੀਜੀ ਸੀਗੀ ਤੇ ਆਹ ਉਦੋਂ ਬਾਅਦ ਬੀਜੀ ਆ ਮੱਕੀ, ਆਹ ਸਰੋਂ ਵਾਲੇ ਵੱਢ 'ਚ ਬੀਜੀ ਹੋਈ ਆ, ਇਹ ਵੀ ਹੋ ਗਈ ਆ ਫਟ ਫਟ ਦੀ। ਇਹ ਗੇਤੀ ਸੀਗੀ ਸਰੋਂ ਇਹਦੇ 'ਚ ਸੀਗੀ, ਤੇ ਆਹ ਬਾਅਦ 'ਚੋਂ ਜਿਹੜੀ ਕਣਕ ਵੱਢਣ ਤੋਂ ਪਹਿਲਾਂ ਸਰੋਂ ਵੱਢੀ ਆ ਉਹਦੇ 'ਚ ਸੀ, ਫੁੱਟ ਫੁੱਟ ਦੀ ਇਹ ਵੀ ਹੋ ਗਈ। ਮੱਕੀ ਐਤਕੀ ਜਾਪਦਾ ਆ ਕਿ ਚੰਗੀ ਰਹੂਗੀ। ਇਹਦੀ ਇੱਥੋਂ ਨਾਲ ਚ ਵਰਤੋਂ ਹੋਣ ਕਾਰਨ ਤੇ ਥੋੜਾ ਜਿਹਾ ਖਿੱਚ ਆ ਮੱਕੀ ਦੀ। ਐ ਬਣਦੀ ਆਉਂਦੀ ਆ ਜੀ ਜ਼ਮੀਨ, ਇਹਦਾ ਕਹਿਰ ਲੱਗਦੀ ਪਈ ਆ। ਕਹਿਰ ਜੀ ਤੁਸੀਂ ਦੇਖ ਲਓ, ਭਰਦੀ ਆਉਂਦੀ ਆ ਜ਼ਮੀਨ। ਤੇ ਸਾਡੇ ਜਿਹੜੇ ਕਿ ਬੜੇ ਡਾਕਰ ਵਾਹਣ ਆ ਇਹ, ਇਹ ਸਿਰਫ ਕਾਰਨ ਆ ਕਿ ਪਰਾਲੀ ਵਿੱਚ ਵਗਣ ਦਾ ਕਰਕੇ ਤੇ ਜ਼ਮੀਨ ਥੋੜੀ ਭੋਲੀ ਵਗਣ ਲੱਗ ਗਈ। ਜਿਹੜੇ ਸਾਲ ਅਸੀਂ ਪਹਿਲਾਂ ਸ਼ੁਰੂ ਕੀਤੀ ਕੀਤੀ ਆ ਪਰਾਲੀ ਵਿੱਚ ਵਾਹੁਣੀ, ਐ ਪੈਲੀ ਭਰਦੀ ਨਹੀਂ ਹੁੰਦੀ ਸੀ, ਉਹਦਾ ਸ਼ੱਕਰ ਵਾਂਗੂ ਭਰਦੀ ਆਉਂਦੀ ਆ। ਜਦੋਂ ਐ ਦੂਰ ਲੱਗ ਗਈ ਇਹ ਥਿਆਉਣਾ ਹੀ ਕੁਛ ਨਹੀਂ ਤੁਹਾਨੂੰ। ਉਹ ਕਿ ਤਵੀਆਂ ਵੀ ਐ ਫੁੱਲ ਛੱਡੀਆਂ, ਕੱਢਦਾ ਘਰੂੰਡ ਆ ਹੀ ਆ, ਆਹ ਹੀ ਟਰੈਕਟਰ ਨਿੱਕਿਆਂ ਤੋਂ ਨਹੀਂ ਵਿਚਾਰਿਆਂ ਤੋਂ ਵੜਦੀ ਵਿੱਚ, ਉਹ ਇੰਨਾ ਖੁੱਲ ਕੇ ਤੁਰਦੀਆਂ ਹੀ ਨਹੀਂ ਤਵੀਆਂ। ਜਦੋਂ ਬਾਈ ਤਵੀਆਂ ਉਹ ਤਾਂ ਫੁੱਲ ਖੋਲੀਆਂ ਵੀ ਆ।
ਰੌਲਾ ਉਹੀ ਆ ਨਾ, ਆਪਾਂ ਏਡੇ ਏਡੇ ਟਰੈਕਟਰ ਲੈ ਲੈਂਦੇ ਆ ਤੇ ਉਹਨਾਂ ਨੂੰ ਕੰਮ ਪੂਰਾ ਲੈਂਦੇ ਨਹੀਂ। ਲੈ ਕੇ ਅੰਦਰ ਸ਼ੈੱਡ ਥੱਲੇ ਘੜਿਆ ਦਿੰਦੇ ਆ, ਉੱਤੇ ਤਰਪਾਲ ਪਾ ਕੇ ਤੇ ਲਾਉਣੀ ਮੁੜ ਕੇ ਤੀਲੀ ਹੋਈ ਆ, ਤੇ ਤੀਲੀ ਲਾ ਕੇ ਵੀ ਰੌਣੀ ਕਰਕੇ ਵਾਹੁਣੀ ਆ। ਉਹ ਵੀ ਨਹੀਂ ਕਹਿੰਦੇ ਕਿ ਨਹੀਂ ਟਰੈਕਟਰ ਦਾ ਸਾਡੇ ਦਾ ਜ਼ੋਰ ਲੱਗਦਾ। ਇਹ ਇੰਨੇ ਪੈਸੇ ਲਾਏ ਆ, ਇਹਨਾਂ ਤੋਂ ਕੰਮ ਲਓ। ਆ ਗਏ ਆ ਜੀ ਵਾਹ ਕੇ ਪੈਲੀ। ਮਸ਼ੀਨ ਵੀ ਹੋ ਗਈ ਸੀ ਬੰਦ, ਟਰੈਕਟਰ ਵੀ ਆ ਗਿਆ। ਸਵੇਰੇ ਤੁਹਾਨੂੰ ਦਿਖਾਵਾਂਗੇ ਜਿਹੜੀ ਅੱਜ ਘਰਚਿਆਂ 'ਚ ਪੈਲੀ ਵਾਹੀ ਆ, ਕਿਵੇਂ ਦੀ ਸਫਾਈ ਆਈ ਆ, ਕਿਵੇਂ ਦੀ ਨਹੀਂ। ਅਗਲਾ ਵਲੌਗ ਆਪਾਂ ਹੁਣ ਕੱਲ੍ਹ ਨੂੰ ਕੰਟੀਨਿਊ ਕਰਦੇ ਹਾਂ, ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਸਵੇਰੇ ਜੀ। ਰਾਤ ਨਿਕਲੇ ਲਾਟਰੀ ਸਾਡੀ ਆ, ਬੈਰਿੰਗ ਬੈਰਿੰਗ ਗਏ ਗਏ ਡਰਮ ਦੇ, ਤੇ ਢਿੱਲ ਬੜੀ ਬੈਰਿੰਗਾਂ 'ਚ। ਇਹ ਖੋਲ੍ਹੇ ਹੁਣ ਮੈਂ ਬਦਲ ਬਦਲ ਹੀ ਦਿੰਦੇ ਇਹਨੂੰ। ਆਹ ਪਏ ਸੀਗੇ ਦੋ। ਇਹ ਆ ਜੀ ਜੱਗੀ ਵਾਲਿਆਂ ਦੀ ਦੋ ਹਜ਼ਾਰ ਗਿਆਰਾਂ 'ਚ ਮਸ਼ੀਨ ਲਈ ਸੀ ਆਪਾਂ ਇਹ। ਇਹ ਵੇਖ ਲਓ ਤੁਸੀਂ, ਆਹ ਬੈਰਿੰਗ ਨਾਲ ਦੇ ਬੈਰਿੰਗ ਆ ਹੁਣ ਕੱਢੇ ਇਹਦੇ 'ਚ। ਇੰਨੀ ਇੰਨੀ ਸੁੱਧ ਮਸ਼ੀਨ ਸੀਗੀ, ਨਾਲ ਦੇ ਬੈਰਿੰਗ ਆ ਇਹ ਜਮਾਂ। ਇਹ ਡਬਲ ਬੈਰਿੰਗ ਆ, ਇੱਕ ਹੌਜਿੰਗ 'ਚ ਦੋ ਬੈਰਿੰਗ ਪੈਂਦੇ ਇਹਨੂੰ, ਗੋਲ ਗੋਲੀ ਵਾਲੇ। ਆਹ ਹੌਜਿੰਗ ਇਹਦਾ ਤੇ ਦੋ ਬੈਰਿੰਗ ਪੈਂਦੇ ਆ। ਤੇ ਵੇਖ ਲਓ ਗਿਆਰਾਂ 'ਚ ਲਿਆਂਦੀ ਸੀਗੀ ਇਹ, ਕਿੰਨੇ ਸਾਲ ਹੋ ਗਏ ਹਿਸਾਬ ਲਾ ਲਓ, ਪੰਦਰਾਂ ਤੇ ਸੋਲਾਂ ਸਾਲ, ਸੋਲਾਂ ਸਾਲਾਂ ਬਾਅਦ ਬੈਰਿੰਗ ਕੱਢੇ ਇਹ। ਸੋਲਾਂ ਸਾਲਾਂ ਬਾਅਦ ਇਹ ਬੈਰਿੰਗ ਬਦਲੇ ਬਦਲਣ ਲੱਗੇ ਆ। ਇੰਨੀ ਸੁੱਧ ਮਸ਼ੀਨ ਚੱਲਦੀ ਸੀ ਇਹ ਵੀ। ਚਲੋ ਇੰਨੇ ਸਾਲ ਬਾਅਦ ਤਾਂ, ਸੋਲਾਂ ਸਾਲ ਬਾਅਦ ਉਹਦੇ ਕਹਿਣਾ ਇੱਕ ਸਦੀ ਬਦਲ ਜਾਂਦੀ ਆ, ਜਨਰੇਸ਼ਨ ਨਵੀਂ ਆ ਜਾਂਦੀ ਆ। ਇਹ ਤਾਂ ਫਿਰ ਬੈਰਿੰਗ ਆ। ਚਲੋ ਬਦਲ ਲਈਏ ਅਸੀਂ ਬੈਰਿੰਗ, ਫਿਰ ਤੁਹਾਨੂੰ ਦਿਖਾਉਣੇ ਆ ਜਲਸਾ। ਇਹਨਾਂ ਨੂੰ ਧੋ ਬੈਰਿੰਗਾਂ ਨੂੰ, ਇਹਨਾਂ ਨੇ ਇੱਕ ਆਹ ਬੈਰਿੰਗ ਲੈ ਲਾ। ਵੇਲਾ ਸੇਮਿਆ, ਸੋਲਾਂ ਸਾਲ ਬਾਅਦ ਬੈਰਿੰਗ ਨਿਕਲੇ ਆ, ਸੋਲਾਂ ਸਾਲਾਂ ਬਾਅਦ ਆ ਬੈਰਿੰਗ ਬਦਲਣ ਲੱਗੇ। ਯੂਸੀ ਬੈਰਿੰਗ ਨਹੀਂ ਇੰਨੀ ਕਾਢ ਕੱਢਦਾ। ਪਾ ਦਿੰਦੇ ਆ ਮੁੜ ਕੇ, ਵੇਖੋ ਹੁਣ ਕਦੋਂ ਫੇਰ ਲੋੜ ਪੈਂਦੀ ਆ, ਤਾਂ ਨਾ ਹੀ ਪਵੇ। ਤੁਹਾਨੂੰ ਦਿਖਾਉਣੇ, ਲੈ ਫੜੀ ਫੋਨ ਬਣਾ। ਆ ਯਾਰ ਜੱਟ ਤੋਂ ਬੈਰਿੰਗ ਦੇਖੋ ਦੋਵੇਂ।
ਆਹ ਲਾ ਦਈਏ ਫਿਰ।
ਇਹ ਲਾ ਦਿੰਨੇ ਆ। ਇਹ ਤਾਂ ਗੋਲੀ ਵਾਲਾ ਹੀ ਆ ਨਾ?
ਹੂੰ ਹੂੰ ਇਹ ਹੁਣ ਕੰਜਰ ਦੇ ਨਿਕਾ ਬਾਹਰਲੇ ਪਾਸੇ ਪਾ ਦਿਆਂਗੇ ਨਾ ਉਹਨੂੰ, ਠੋਕ ਕੇ ਨਾ ਉੱਤੇ ਲਾ ਦਿਆਂਗੇ। ਐ ਪੈ ਜਾਂਦੇ ਤੇ ਹਾਊਸਿੰਗ 'ਚ, ਮੁੜ ਕੇ ਇਹਨਾਂ ਨੂੰ ਲੋੜ ਨਹੀਂ। ਗਰੀਸ ਪਾਓ ਤੇ ਚਲਾਓ।
ਵਗ ਗਿਆ।
ਹਾਂ,
ਲਾ ਗਰੀਸ ਭਰ ਕੇ ਇਹਦੇ ਚ।
ਗਰੀਸ ਭਰ ਦੇ ਬਸ। ਚਲੋ ਜੀ, ਕੱਸ ਲਈਏ, ਫਿਰ ਤੁਹਾਨੂੰ ਮਿਲਦੇ ਆ। ਆਹ ਬਣ ਗਿਆ ਜੀ ਵਾਹਣ ਤਵੀਆਂ ਮਾਰਨ ਤੋਂ ਬਾਅਦ। ਇਹਨੂੰ ਹੁਣ ਕਰਾਂਗੇ ਅਸੀਂ ਰੋਟਾਵੇਟਰ ਤੇ ਕਲਟੀਵੇਟਰ ਮਾਰ ਕੇ ਤੇ ਫਿਰ ਬੀਜ ਦਿਆਂਗੇ ਇਹਨੂੰ। ਇਹ ਬੀਜਣੀ ਆ ਮੱਕੀ। ਇੱਥੇ ਲੱਗੇ ਜੀ ਬੀਜਣ ਮੱਕੀ। ਆਹ ਪੈਲੀ ਤਿਆਰ ਹੋਈ ਆ ਪਰਾਲੀ ਵਾਲੀ। ਆਹ ਗੁੱਠ ਤੇ ਪਰਾਲੀ ਹੈਗੀ ਆ, ਗਾਂਹ ਹੈ ਨੀ ਗੀ। ਇਹ ਅਸੀਂ ਪਾਉਣੇ ਪਏ ਆ ਨਾਲ ਦੋ ਗੱਟੇ ਡਾਈ ਦੇ ਕਿੱਲੇ ਦੇ ਤੇ ਗੱਟਾ ਪਟਾਸ। ਆਹ ਵੀ ਬੀਜਣ ਲੱਗੇ ਆ ਜੀ ਅਸੀਂ। ਲੇਟ ਵੈਰਾਈਟੀ ਆ ਸ਼੍ਰੀ ਦੀ ਪੰਤਾਲੀ ਪਚਵੰਜਾ। ਇਹ ਕਹਿੰਦੇ ਲੇਟ ਵੈਰਾਈਟੀ ਆ, ਗਰੰਟੀ ਇਹ ਦਿੰਦੇ ਆ। ਕਹਿੰਦੇ ਕਿ ਜੇ ਛੱਲੀ ਛੁੱਲੀ ਨਾ ਲੱਗੀ ਤਾਂ ਅਸੀਂ ਬੀਜ ਦੇ ਪੈਸੇ ਵਾਪਸ ਕਰਾਂਗੇ। ਬਾਈ ਆਇਆ ਸੀ ਤੜਕੇ ਛੇ ਕੁ ਵਜੇ ਬੀਜਣ ਤੇ ਉਹ ਰੋਟਾਵੇਟਰ ਮਾਰੀ ਜਾਂਦਾ ਟਰੈਕਟਰ ਆਪਣਾ ਦੂਜਾ। ਵੱਜ ਗਿਆ ਜੀ ਰੋਟਾਵੇਟਰ ਵੀ। ਐ ਜੀ ਬਣੀ ਆ ਪੈਲੀ। ਪੈਲੀ ਦਾ ਭੋਰਤੀ ਅਸੀਂ ਪੂਰੀ। ਦਿਆ ਜੇ ਆਪਦੀ ਰਾਇ ਵੀ। ਤੁਹਾਨੂੰ ਦਿਖਾਉਣੇ ਆ ਉਹ ਮੱਕੀ ਜਿਹੜੀ ਆਪਣੀ ਗੇਤੀ ਪਹਿਲਾਂ ਦੀ ਬੀਜੀ ਵੀ ਆ, ਉਹ ਵੀ ਛੱਲੀ ਤੇ ਆ ਗਈ ਆ, ਫਲ ਚੱਕਿਆ ਹੀ ਉਹ ਵੀ।
ਬੜੀ ਔਖੀ ਪੈਲੀ ਬਣਾਉਣੀ ਆ ਬਈ ਇਹ ਕਰਚਿਆਂ ਵਾਲੀ। ਤੁਸੀਂ ਦੇਖ ਲਓ, ਚਾਰ ਵਾਰ ਮਾਰੀਆਂ ਆਪਾਂ ਤਵੀਆਂ ਤੇ ਫਿਰ ਸੁਹਾਗਾ ਮਾਰਿਆ, ਫਿਰ ਦੂਰ ਲਾਈ ਕਲਟੀਵੇਟਰਾਂ ਦੀ, ਫਿਰ ਕਲਟੀਵੇਟਰਾਂ ਤੋਂ ਬਾਅਦ ਫਿਰ ਆ ਰੋਟਾਵੇਟਰ ਮਾਰਿਆ, ਫਿਰ ਕਿਤੇ ਜਾ ਕੇ ਇਹ ਹੋਈ ਆ। ਇਹ ਮੱਕੀ ਦਾ ਵੈਸੇ ਜਿਹੜੀ ਗੇਤੀ ਉਹੀ ਚੰਗੀ ਜ਼ਿਆਦਾ ਰਹਿੰਦੀ ਆ। ਬਾਕੀ ਇਹ ਵੇਖਦੇ ਆ ਐਤਕੀ ਕਿਵੇਂ ਰਹਿੰਦੀ ਆ। ਗੇਤੀ ਦਾ ਤਾਂ ਝਾੜ ਬਹੁਤ ਹੁੰਦਾ। ਇਹਦਾ ਐਤਕੀ ਐਕਸਪੈਰੀਮੈਂਟ ਹੀ ਆ ਕਣਕ ਵਾਲੀ 'ਚ। ਬਾਕੀ ਜਿਹੜੇ ਲੋਕ ਬਾਈ ਹੁਣੀ ਲਾਉਂਦੇ ਆ, ਮੈਂ ਕਈਆਂ ਨੂੰ ਪੁੱਛਿਆ, ਕਹਿੰਦੇ ਆ ਤੀਹ ਪੈਂਤੀ ਕੁਆਂਟਲ ਦਾ ਕਿਤੇ ਮਰਦੀ ਮਰਦੀ ਵੀ ਰਹਿ ਜਾ, ਝੜ ਜਾਂਦੀ ਆ। ਬਸ ਪਾਣੀ ਪਾਣੀ ਰਵੇ, ਪਾਣੀ ਦੀ ਨਾ ਤੋੜ ਆਉਣ ਲੱਗੇ, ਫੇਰ ਤਾਂ ਵਧੀਆ ਰਹਿ ਜਾਂਦਾ ਕੰਮ। ਚਲੋ, ਬੀਜੀ ਗਈ ਜੀ ਮੱਕੀ। ਲੰਘ ਜਾਣੀ, ਲੰਘ ਜਾਣੀ। ਹੁਣ ਪਾ ਦਿੰਨੇ ਆ ਆੜਾਂ ਉਹਦੇ ਨਾਲ, ਦੋ ਆੜਾਂ ਪਾ ਕੇ ਤੇ ਲਾਉਣੇ ਛੱਡਦੇ ਨੂੰ ਪਾਣੀ ਤੇ ਮਗਰੇ ਕਰਦੇ ਸਪਰੇਅ ਪਹਿਲਾਂ ਕਰਕੇ ਫਿਰ ਲਾਉਣੇ ਪਾਣੀ। ਚਲੋ ਜੀ, ਦੱਸਿਓ ਕਮੈਂਟ ਕਰਕੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਦਾ ਲੱਗਾ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।